ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਨਾਲ ਇਸ ਸਮੇਂ ਨੇ ਪੰਜਾਬੀ ਸਿਨੇਮਾ ਜਗਤ ਦੇ ਉਹ ਸਿਤਾਰੇ ਜਿਨ੍ਹਾਂ ਤੋਂ ਬਗੈਰ ਇਸ ਸਮੇਂ ਪੰਜਾਬੀ ਸਿਨੇਮਾ ਅਧੂਰਾ ਹੈ ਤੇ ਆਉਣ ਵਾਲੇ ਸਮੇਂ 'ਚ ਜਦੋਂ ਵੀ ਇਤਿਹਾਸ ਲਿਖਿਆ ਜਾਊ ਪੰਜਾਬੀ ਸਿਨੇਮਾ ਦਾ ਤੇ ਬੀਨੂ ਢਿੱਲੋਂ ਦਾ ਖਾਸ ਜ਼ਿਕਰ ਹੋਏਗਾ, ਖਾਸ ਸਥਾਨ ਹੋਏਗਾ ਹਮੇਸ਼ਾ ਉਹਦੇ ਵਿੱਚ।
ਵਾਹਿਗੁਰੂ।
ਬੀਨੂ, ਕੀ ਹਾਲ ਨੇ ਤੁਹਾਡੇ?
ਭਾਜੀ ਬਸ ਤੁਹਾਡੀ ਕਿਰਪਾ ਹੈ ਜੀ, ਵਾਹਿਗੁਰੂ ਦੀ ਕਿਰਪਾ ਹੈ।
ਵਾਹਿਗੁਰੂ ਦੀ ਕਿਰਪਾ ਹਮੇਸ਼ਾ ਬਣੀ ਰਹੇ।
ਜੀ ਜੀ।
ਇੱਕ ਬੀਨੂ ਢਿੱਲੋਂ ਧੂਰੀ ਦੇ ਵਿੱਚ ਤੇ ਇੱਕ ਬੀਨੂ ਢਿੱਲੋਂ ਇਸ ਸਮੇਂ ਸਿਨੇਮਾ ਜਗਤ ਦਾ ਬਹੁਤ ਵੱਡਾ ਸਿਤਾਰਾ, ਤੇ ਉਹ ਧੂਰੀਆ ਬੀਨੂ ਢਿੱਲੋਂ ਹੈ ਜਿਹੜਾ, ਉਹ ਇਸ ਬੀਨੂ ਢਿੱਲੋਂ ਨੂੰ ਕਿਸ ਤਰੀਕੇ ਨਾਲ ਦੇਖਦਾ ਹੈ?
ਜੀ ਸ਼ੁਕਰ ਵਾਹਿਗੁਰੂ। ਹਾਂਜੀ, ਪਤਾ ਕੀ ਚੱਕਰ ਹੈ ਜੀ, ਮੈਂ ਤਾਂ ਉਹ ਸਮਝਦਾ ਹੁੰਦਾ ਜਿਹੜਾ ਉਦੋਂ ਵਾਲਾ ਜੋਸ਼ ਇਹ ਸਾਰਿਆਂ 'ਚ ਹੀ ਹੁੰਦਾ ਜੀ, ਜੋਸ਼ ਖਰੋਸ਼। ਅੱਜ ਕੱਲ੍ਹ ਦਾ ਜਿਹੜਾ ਯੂਥ ਹੈ ਜੀ, ਤਾਂ ਉਹਨੇ ਨਾ ਸਾਰਿਆਂ ਨੇ ਆਪਣੀ ਚਾਹੇ ਦੀ ਕੋਈ ਧੀ ਹੈ, ਚਾਹੇ ਭੈਣ ਹੈ ਜਾਂ ਬੱਚਾ ਹੈ, ਉਹ ਹਰ ਰੋਜ਼ ਨਾ ਇਹ ਜਿਹੜਾ ਚਕਾਚੌਂਧ ਵਾਲੀ ਲਾਈਫ ਹੈ ਸਾਡੀ, ਜਿਹੜੀ ਗਲੈਮਰਸ ਲਾਈਫ ਹੈ, ਸਿਨੇਮੇ ਤੋਂ ਪ੍ਰਭਾਵਿਤ ਬਹੁਤ ਹੈ ਜੀ। ਅਸੀਂ ਵੀ ਐਂ ਸੀ, ਸ਼ਾਹਰੁਖ ਹੋਣੀ ਆਉਂਦੇ ਹੁੰਦੇ ਸੀ, ਅਸੀਂ ਆਪਦਾ ਬਾਲ ਵਾਹ ਕੇ ਜਾਂ ਸਨੀ ਦਿਓਲ ਹੋਣੀ, ਅਸੀਂ ਵੀ ਉਹ ਵੀ ਲੱਗਦਾ ਹੁੰਦਾ ਸੀ ਮੈਂ ਉਹੀ ਹਾਂ। ਹਰੇਕ ਬੰਦੇ ਨੂੰ ਮਾਂ ਨੂੰ ਜਿਵੇਂ ਆਪਦਾ ਪੁੱਤ ਵਧੀਆ ਲੱਗਦਾ ਹੁੰਦਾ, ਐਂ ਆਪਣੇ ਆਪ ਨੂੰ ਪਿਆਰ ਕਰਨਾ ਸਾਰਿਆਂ ਨੂੰ, ਕੁੜੀਆਂ ਸਾਰੀਆਂ ਸਮਝਦੇ ਐਸ਼ਵਰਿਆ ਰਾਏ ਤੇ ਸਾਰਿਆਂ ਨੇ ਸ਼ਾਹਰੁਖ ਤੇ ਉਹ ਸਮਝਣਾ, ਉਹ ਵੀ ਪੱਟਿਆਂ ਤੇ ਹੱਥ ਮਾਰ ਕੇ ਬੰਦਾ ਉਵੇਂ ਨਿਕਲਦਾ ਜੀ ਵੀ ਕਦੇ। ਤੇ ਉਹ ਛੋਟੇ ਹੁੰਦੇ ਜਿਵੇਂ ਬੱਚਾ ਖੁਆਬ ਨਹੀਂ ਦੇਖਦਾ ਹੁੰਦਾ ਜੀ ਵੀ ਚੰਨ ਫੜਨ ਵਾਲਾ ਖੁਆਬ ਤੇ ਵੀ ਕਦੇ ਸਾਡੇ ਵੀ ਪੋਸਟਰ ਲੱਗਣ, ਕਦੇ ਇਦਾਂ ਹੋਊਗਾ।
ਜੀ,
ਉਹ ਬਾਬੇ ਨੇ ਕਿਤੇ ਸੁਣ ਲਈ ਜੀ ਨੇੜੇ ਹੋ ਕੇ, ਹੌਲੀ ਹੌਲੀ ਪਤਾ ਹੀ ਨਹੀਂ ਸੀ ਪੋਸਟਰਾਂ ਤੱਕ ਇੱਦਾਂ ਪਹੁੰਚਾਂਗੇ। ਸ਼ਰਾਰਤਾਂ ਕਰਦਾ ਉਹ ਉੱਥੋਂ ਮੈਨੂੰ ਤੋਂ ਜਿਹੜਾ ਮੈਂ ਕਹਿੰਦਾ ਉੱਥੋਂ ਤੁਸੀਂ ਧੂਰੀ ਵਾਲਾ ਕਿਹਾ ਜੀ, ਸ਼ਰਾਰਤਾਂ ਕਰਦਾ, ਉਹਨਾਂ ਸ਼ਰਾਰਤਾਂ ਨਹੀਂ ਕਹਿੰਦੇ ਵਾਹਿਗੁਰੂ ਨੇ ਭਾਗ ਲਾਤੇ ਜੀ।
ਬਿਲਕੁਲ, ਹਾਂ।
ਉਹ ਜਿਵੇਂ ਕਹਿੰਦੇ ਨੇ ਸਾਹਿਬ ਦੀ ਜਦੋਂ ਨਜ਼ਰ ਵੱਲੀ ਹੁੰਦੀ ਹੈ ਨਾ ਜੀ, ਤਾਂ ਰੂੜੀਓ ਰੰਗ ਮਿੰਟ 'ਚ ਬਣਾ ਦਿੰਦਾ। ਉਹੀ ਮਿਹਨਤ ਪਹਿਲਾਂ ਕਰਦਾ ਸੀਗਾ ਜੀ, ਉਹੀ ਹੌਲੀ ਹੌਲੀ ਸਾਰੇ ਤਾੜੀਆਂ ਮਾਰ ਮਾਰ ਕੇ ਪੈਸਾ ਖਰਚ ਕੇ ਸਾਰੇ ਪਤਵੰਤੇ ਜਿਹੜੇ ਸਿਨੇਮੇ 'ਚ ਆਉਂਦੇ ਨੇ ਜੀ, ਉਹਨਾਂ ਨੇ ਮੈਨੂੰ ਬਣਾਇਆ ਜੀ।
ਜੀ। ਆਮ ਤੌਰ ਤੇ ਜਦੋਂ ਪ੍ਰਸਿੱਧੀ ਮਿਲਦੀ ਹੈ ਬੰਦੇ ਨੂੰ, ਪੈਰ ਨਿਕਲ ਜਾਂਦੇ ਨੇ ਉਹਦੇ।
ਜੀ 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 ਜੀ।
ਬੀਨੂ ਦੇ ਪੈਰ ਕਿਉਂ ਨਹੀਂ ਨਿਕਲੇ ਅਜੇ ਤੱਕ?
ਨਹੀਂ, ਮੇਰੀ ਰਗੜਾਈ ਬਹੁਤ ਹੋਈ ਹੈ ਜੀ, ਮੈਂ ਤਾਂ ਅਸੀਂ ਸਟਰਗਲ ਬਹੁਤ ਕੀਤੀ ਹੈ ਜੀ। ਹੁਣ ਆਪਾਂ ਨਾ ਜਦੋਂ ਜਿਹੜੇ ਯੂਥ ਹੈ ਜਾਂ ਮੈਂ ਉੱਦਾਂ ਗੱਲ ਕਰਦਾ ਕਿਸੇ ਦੀ ਵੀ, ਆਪਾਂ ਟੀਸੀ ਤੇ ਖੜੇ ਨੂੰ ਦੇਖਦੇ ਹਾਂ, ਪਹਾੜ ਤੇ ਖੜੇ ਨੂੰ ਰਿਕੋਗਨਾਈਜ਼ ਵੀ ਉਹ ਨਹੀਂ ਕਰਦੇ ਵੀ ਉਹ ਟੀਸੀ ਤੇ ਚੜ੍ਹਿਆ ਬੈਠਾ ਯਾਰ, ਪਰ ਉਹਦੀ ਜਿੱਥੋਂ ਦੀ ਚੜ੍ਹ ਕੇ ਆਇਆ ਹੁੰਦਾ ਉਹ ਸਫ਼ਰ ਨੂੰ ਕੋਈ ਨਹੀਂ ਦੇਖਦਾ ਹੁੰਦਾ ਜੀ।
ਹੂੰ ਹੂੰ
ਤਾਂ ਅਸੀਂ ਪੈਰਾਸ਼ੂਟਡ ਤਾਂ ਹੈ ਨਹੀਂ ਜੀ, ਹਨਾ, ਤਾਂ ਗਰਾਊਂਡ ਜਾਣ ਦੇ ਥੱਲੇ ਹੌਲੀ ਹੌਲੀ ਉੱਠ ਕੇ 750 ਰੁਪਏ ਤੋਂ ਸ਼ੁਰੂ ਕੀਤਾ ਸੀਗਾ ਸਫ਼ਰ, ਤਾਂ ਉਹ ਵੀ ਕਈ ਵਾਰੀ ਪੈਸੇ ਮਿਲਦੇ ਨਹੀਂ ਸੀਗੇ ਜੀ।
ਬਿਲਕੁਲ ਬਿਲਕੁਲ। ਅੱਛਾ। ਹੂੰ
ਤਾਂ ਉੱਥੋਂ ਸ਼ੁਰੂ ਕੀਤਾ, ਕਰਦੇ ਕਰਾਉਂਦੇ ਹੌਲੀ ਹੌਲੀ ਫਿਰ ਉਹ ਇਹ 30 ਸਾਲਾਂ ਦੀ 35 ਸਾਲਾਂ ਦੀ ਮਿਹਨਤ ਹੈ ਜੀ ਇੱਥੇ ਤੱਕ ਪਹੁੰਚ, 30 ਸਾਲਾਂ ਲਾ ਲਓ।
ਇਹ 750 ਵਾਲੀ ਕਹਾਣੀ ਕੀ ਹੈ, ਜ਼ਰੂਰ ਜਾਣਨਾ ਚਾਹੂੰਗਾ ਮੈਂ।
ਹਾਂਜੀ, ਕੋਈ ਜਦੋਂ ਪਹਿਲੀ ਵਾਰੀ ਸ਼ੁਰੂ ਕੀਤਾ ਜਾਂ ਟੀਵੀ ਤਾਂ ਹੈ ਨਹੀਂ ਸੀਗਾ ਜਿਹੜੇ ਕੰਮ 'ਚ ਅਸੀਂ ਸੀਗੇ ਜੀ, ਥੀਏਟਰ ਡਿਪਾਰਟਮੈਂਟ ਤੋਂ ਬਾਅਦ ਆਏ ਸੀ ਖੁੱਲੀ ਫਿਜ਼ਾ ਦੇ ਵਿੱਚ ਅਸੀਂ ਆ ਗਏ ਵੀ ਹੱਥ ਕੰਢੇ ਕੋਈ ਲੱਗਦੀ ਨਹੀਂ ਸੀ ਗੱਲ ਜੀ ਵੀ ਕੋਈ ਕਿਨਾਰਾ ਮਿਲ ਜੇ ਕਿਸੇ ਪਾਸੇ ਹੱਥ ਪਾ ਲਈਏ।
ਹੂੰ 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 ਬਿਲਕੁਲ।
ਸਿੱਧਾ ਬੰਬੇ ਸੀਗਾ ਵੀ ਬੰਬੇ ਜਾਓ, ਅਦਰਵਾਈਜ਼ ਕੁਛ ਨਹੀਂ, ਜਾਂ ਜਲੰਧਰ ਦੂਰਦਰਸ਼ਨ ਸੀਗਾ ਜਾਂ ਦਿੱਲੀ ਦੂਰਦਰਸ਼ਨ ਸੀਗਾ ਜੀ।
ਹੂੰ ਜੀ।
ਉੱਥੇ ਉਹਨਾਂ ਕੋਲ ਪਹਿਲੇ ਹੀ ਜਿਹੜੇ ਆਪਣੇ ਕਲਾਕਾਰ ਹੁੰਦੇ ਸੀ ਸਾਰੇ ਪਾਸੇ ਆਰਟਿਸਟ, ਉਹਨਾਂ ਦੇ ਆਪਦੇ ਪੱਕੇ ਸੀਗੇ ਜੀ ਰੱਖੇ ਹੋਏ। ਫਿਰ ਸਾਡੇ ਕੋਲ ਕੁਝ ਕਰਨ ਨੂੰ ਹੈ ਨਹੀਂ ਸੀਗਾ ਜੀ। ਫਿਰ ਐਜ਼ ਅ ਰੈਪਟਰੀ ਆਰਟਿਸਟ ਉੱਥੇ 1.5 ਸਾਲ ਬਤੌਰ ਰੈਪਟਰੀ ਆਰਟਿਸਟ, ਜਿਹਨੂੰ ਸਟਾਈਫਨ ਮਿਲਦਾ 2200 ਰੁਪਏ ਤੇ ਮਹੀਨਾ, ਉਹ ਉੱਥੇ ਲੱਗ ਗਏ ਜੀ ਯੂਨੀਵਰਸਿਟੀ ਦੇ ਵਿੱਚ।
ਅੱਛਾ ਅੱਛਾ ਹੂੰ ਹੂੰ
ਤੇ ਉਸ ਤੋਂ ਮੁੜ ਕੇ ਜੀ ਫਿਰ ਆਡੀਸ਼ਨ ਲੈਣ ਆਏ ਸਾਨੂੰ ਤਾਂ ਸੁਣਦੇ ਹੁੰਦੇ ਸੀ ਵੀ ਉੱਥੇ ਆਡੀਸ਼ਨ ਲੈਣ ਆਉਂਦੇ ਨੇ, ਕੰਟਰੈਕਟ ਬੇਸ ਹੁੰਦਾ ਹੈ ਤੇ ਕੰਟਰੈਕਟ ਕਰਦੇ ਨੇ ਦਾ ਸਾਈਨ।
ਹੂੰ ਹੂੰ
ਹੁਣ ਮੈਂ ਸਾਡਾ ਰੱਬਾ ਸਾਡੇ ਕਦੋਂ ਹੋਣਗੇ?
ਜੀ।
ਤਾਂ ਨਵੇਂ ਨਵੇਂ ਉਦੋਂ ਟੀਵੀ ਆਪਣਾ ਬੰਦ ਹੋ ਚੁੱਕਿਆ ਸੀ, ਸਿਨੇਮਾ ਵੀ ਬੰਦ ਹੋ ਚੁੱਕਿਆ ਸੀਗਾ, ਕਿਉਂਕਿ ਪਾਕਿਸਤਾਨ ਤੋਂ ਮੋਟੀਵੇਟਡ ਸੀਗਾ ਜੀ, ਉਹ ਸਾਰਾ ਦੇਖਣੋਂ ਹਟ ਗਏ ਸੀਗੇ ਜੀ।
ਬਿਲਕੁਲ ਜੀ ਜੀ ਬਿਲਕੁਲ।
ਫਿਰ ਉਦੋਂ ਦੁਬਾਰੇ ਰਿਵਾਈਵਲ ਜਿਹੜੀ ਹੁੰਦੀ ਹੈ ਜੀ, ਫਿਰ ਉਦੋਂ ਇਹ ਸਾਰੇ ਆਏ, ਤਾਰਾ ਪੰਜਾਬੀ, ATN Punjabi, Lishkara Punjabi, Zee Alpha Punjabi, ਇਹਨਾਂ ਉੱਤੇ ਫਿਕਸ਼ਨ ਸਟਾਰਟ ਹੋਈ ਜੀ।
ਹੂੰ ਹੂੰ
ਫਿਰ ਜਦੋਂ ਫਿਕਸ਼ਨ ਸਟਾਰਟ ਹੋਈ ਸਾਡੇ ਉੱਥੇ, ਮੈਂ ਥੀਏਟਰ ਡਿਪਾਰਟਮੈਂਟ ਚੋਂ ਕੁਝ ਜਿਹੜੇ ਡਾਇਰੈਕਟਰ ਸੀਗੇ ਉਹ ਆਏ ਵੀ ਅਸੀਂ ਸੀਰੀਅਲ ਕਰਨੇ ਨੇ ਜੀ।
ਜੀ ਜੀ।
ਸਰਹੱਦ ਦੀ ਗੱਲ ਹੈ ਜੀ, ਸਰਹੱਦ ਤੇ ਪਰਛਾਵੇਂ, ਗੁਰਵੀਰ ਗਰੇਵਾਲ ਸਾਹਿਬ ਤੇ ਧੰਜਲ ਸਾਹਿਬ ਇਹ ਵਾਰੀ-ਵਾਰੀ ਉੱਥੇ ਆਏ ਜੀ, ਤੇ ਉਹਦੀ ਸਾਨੂੰ ਸਿਲੈਕਟ ਕੀਤਾ, ਸਾਨੂੰ ਕੰਮ ਮਿਲਿਆ।
ਹੂੰ ਜੀ।
ਤੇ ਪਹਿਲੀ ਵਾਰੀ ਜਦੋਂ ਕੰਮ ਮਿਲਿਆ ਤਾਂ ਪਹਿਲੇ ਇੱਕ ਐਪੀਸੋਡ ਦੇ 750 ਰੁਪਏ ਦੇ ਨਾਲ ਹਿਸਾਬ ਨਾਲ ਕੰਮ ਮਿਲਿਆ ਸੀ।
ਅੱਛਾ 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 ਦੂਰਦਰਸ਼ਨ ਤੇ?
ਹਾਂਜੀ ਹਾਂਜੀ। ਤੇ ਤੁਸੀਂ ਬਲੀਵ ਕਰ, ਦੂਰਦਰਸ਼ਨ ਤੇ ਨਹੀਂ ਜੀ ਸਰ, ਟੀਵੀ ਤੇ, ਆਮ ਟੀਵੀ ਦੇ ਉੱਤੇ।
ਨਾ, ਟੀਵੀ, ਆਮ ਟੀਵੀ ਤੇ। ਹੂੰ
ਤੇ ਜਦੋਂ ਅਸੀਂ ਸਾਰੇ ਜਾਣੇ ਕਰ ਰਹੇ ਸੀਗੇ ਕੰਮ, ਇਹ ਸਾਡੇ ਨਾ ਕਈ ਸੱਜਣ ਇਦਾਂ ਨਾਲ ਜਿਹੜੇ ਥੀਏਟਰ ਡਿਪਾਰਟਮੈਂਟ ਸਾਰੇ ਰੱਖੇ ਸੀ ਉਹਨਾਂ ਨੇ, ਤਾਂ ਸਾਡੇ ਚੋਂ ਜਿਹੜਾ ਪਰਛਾਵੇਂ 'ਚ ਇੱਕ ਹੀਰੋ ਵੀ ਰੱਖਿਆ ਸੀਗਾ ਜੀ।
ਹੂੰ
ਹੀਰੋ ਅਸੀਂ ਅੱਡ ਅੱਡ ਸਾਡੇ ਕਰੈਕਟਰ ਸੀਗੇ, ਹੀਰੋ ਤਾਂ ਮੈਂ ਹੈ ਨਹੀਂ ਸੀਗਾ ਜੀ।
ਜੀ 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 ਹਾਂ
ਤਾਂ ਉਹਨੇ ਡਾਇਰੈਕਟਰ ਨੇ ਦੱਸਤਾ ਜੀ ਐਂ ਕਰਕੇ ਵੀ ਤੁਹਾਨੂੰ ਦੇਖੋ ਸਾਰੇ ਤੁਸੀਂ ਸਿਲੈਕਟਡ ਹੈਗੇ ਹੋ, ਪਰ ਤੁਸੀਂ ਇੱਕ ਵਾਰੀ ਪੈਸੇ ਆਪਾਂ ਸਵੇਰੇ ਕਰਾਂਗੇ, ਕੰਟਰੈਕਟ ਕਰਾਂਗੇ, ਪਰ ਤੁਹਾਡੇ ਜਿਹੜੇ ਪੈਸੇ ਨੇ 75 ਐਂ ਜੇ ਕਰਕੇ ਉਹਨੂੰ ਲੱਗਿਆ ਹੋਣਾ ਘੱਟ ਨੇ ਆ 75 ਤੇ ਇਦਾਂ ਕਰਕੇ 10 ਛੱਡ ਨਾ ਦੱਸਤਾ ਉਹਨੇ, ਦੱਸਤਾ, ਅੱਧੇ ਨੂੰ ਸੁਣ ਗਿਆ, ਅੱਧੇ ਨੂੰ ਸੁਣਿਆ।
ਹਾਂ, ਛੱਡਤਾ ਵਿਚਾਲੇ। ਹੂੰ
ਜਿਹੜਾ ਸਾਡਾ ਹੀਰੋ ਹੈ, ਰਾਤ ਨੂੰ ਕਹਿ ਰਹੇ ਅਸੀਂ ਰਾਤ ਨੂੰ ਇਕੱਠੇ ਹੋਏ ਕਮਰੇ 'ਚ, ਤਾਂ ਹੀ ਸਾਈਡ ਕਹਿੰਦਾ ਯਾਰ ਦੇਖੋ ਆਪਾਂ ਨੂੰ ਕੁਝ ਨਹੀਂ ਮਿਲਦਾ ਸੀ, ਹੁਣ 75 ਰੁਪਏ ਮਿਲ ਤਾਂ ਰਹੇ ਨੇ, ਨਾ ਨਾ ਕਰਿਓ।
ਵਾਹ।
ਉਹ ਮੈਂ ਕਿਹਾ 75 ਨਹੀਂ ਹੈਗੇ, ਪਿੱਛੇ ਜ਼ੀਰੋ ਵੀ ਲਾਈ ਸੀ, 750 ਰੁਪਈਆ।
ਹਾਂ ਹਾਂ ਅੱਛਾ।
ਤੇ ਮਤਲਬ ਹੋਇਆ ਵੀ ਲੋੜ ਕਾਢ ਦੀ ਮਾਇੰਸ ਅਸੀਂ 75 ਰੁਪਏ 'ਚ ਵੀ ਕੰਮ ਕਰਨ ਨੂੰ ਰਾਜੀ ਸੀ ਉਹਨਾਂ ਵੇਲੇ 'ਚ, ਹੈ ਨਾ ਜੀ।
ਬਿਲਕੁਲ। ਅੱਛਾ, ਇਹ ਦੱਸੋ ਵੀ ਤੁਸੀਂ ਇੰਨਾ ਸਫ਼ਰ ਕੀਤਾ ਇਹਦੇ ਵਿੱਚ, ਉਹ ਦਿਨ ਕਿਹੜਾ ਸੀ ਪਹਿਲਾਂ ਜਦੋਂ ਤੁਹਾਨੂੰ ਲੱਗਿਆ ਵੀ ਹਾਂ, ਕੁਛ ਨਾ ਕੁਛ ਕਿਸੇ ਟਿਕਾਣੇ ਤੇ ਮੈਂ ਪਹੁੰਚ ਗਿਆ ਹਾਂ?
ਜੀ ਨਹੀਂ, ਕੋਈ ਇਦਾਂ ਦਾ ਦਿਨ ਕੋਈ ਆਇਆ ਨਹੀਂ ਜੀ। ਮੈਂ ਤਾਂ ਆਪਦੇ ਕੰਮ ਨੂੰ ਲੈ ਕੇ ਨਾ, ਮੈਂ ਹੁਣ ਵੀ ਦੱਸਦਾ ਹੁੰਦਾ ਜੀ, ਮੇਰੇ ਵਾਸਤੇ ਨਾ ਜਦੋਂ ਕੋਈ ਫਿਲਮ ਕਰਕੇ ਹਟਦਾ ਜਾਂਦਾ, ਹੁਣ ਵੀ 10ਵੀਂ ਦਾ ਪੇਪਰ ਵਾਂਗੂ ਹੁੰਦਾ ਜੀ, ਮੈਨੂੰ ਐਂਗਜ਼ਾਇਟੀ ਹੋ ਜਾਂਦੀ ਹੈ ਵੀ ਰੱਬਾ ਇੱਜ਼ਤ ਰੱਖ ਲਈ, ਵੀ ਆਪੀ ਤੇਰੇ ਜਿਵੇਂ ਤੇਰੇ ਹੱਥ ਹੈ, ਵੀ ਮੈਂ ਬੜੀ ਮਿਹਨਤ ਕਰਕੇ ਉਹਨੂੰ ਜਿਹੜਾ ਕੰਮ ਹੈ ਜੀ ਕਰਮ ਅਸੀਂ ਕਿਉਂਕਿ ਮਾਤਾ ਹੋਣੀ ਜਾਂ ਮੈਂ ਆਪ ਅਸੀਂ ਐਂ ਲੱਗਦਾ ਰੱਬਾ ਸਾਡੇ ਨਾਲ ਵੀ ਕਦੇ ਫੋਟੋ ਖਿਚਾਉਣਗੇ ਲੋਕ, ਸਾਡੇ ਮਗਰ ਵੀ ਇਦਾਂ ਆਉਣਗੇ ਤੇ ਸਾਡੀਆਂ ਵੀ ਫਿਲਮਾਂ ਲੱਗਣਗੀਆਂ।
ਹੂੰ ਹੂੰ ਹੂੰ
ਉਸ ਕੰਮ ਨੂੰ ਤਰਸਦਾ ਹੋਇਆ ਇਹ ਨਿਆਣਾ ਏਦਾਂ ਵੱਡਾ ਹੋਇਆ ਤੇ ਬਾਬੇ ਨੇ ਭਾਗ ਲਾਏ ਜੀ।
ਹੂੰ
ਫਿਰ ਉਹ ਪਾਕ ਚੜੀ ਹੋਣੀ, ਫਿਰ ਐਂ ਹਰ ਵੇਲੇ ਐਂ ਲੱਗਦਾ ਰਹਿੰਦਾ ਵੀ ਕੰਮ ਰੱਬਾ ਸਿਹਤਯਾਬੀ ਬਖਸ਼ੀ, ਕੰਮ ਕਰਨ ਨੂੰ ਥੱਕਦੇ ਨਹੀਂ। ਤਾਂ ਉਹੀ ਮਿਹਨਤ ਨਾਲ ਜਿਸ ਦਿਨ ਪਹਿਲਾ ਦਿਨ ਕੰਮ ਕੀਤਾ ਸੀਗਾ, ਜ਼ਿੰਦਗੀ ਦਾ ਪਹਿਲਾ ਦਿਨ ਸੀਗਾ ਜੀ, ਚਾਅ ਨਹੀਂ ਮੁੱਕਦਾ ਸੀਗਾ ਜੀ।
ਜੀ। ਹੂੰ
ਤਾਂ ਹੁਣ ਵੀ ਉਵੇਂ ਚਾਅ ਨਾਲ ਹੀ ਕੰਮ ਕਰਦਾ ਜੀ। ਮੈਨੂੰ ਐਂ ਲੱਗਦਾ ਵੀ ਰੱਬਾ ਬਸ ਬਲ ਬਖਸ਼ੀ, ਮੈਂ ਕੰਮ ਕਰਦਾ ਰਵਾਂ।
ਉਹ ਕਿਹੜਾ ਰੋਲ ਹੈ ਜਿਹੜਾ ਅਜੇ ਤੱਕ ਤੁਸੀਂ ਕਰਨਾ ਹੈ?
ਮੈਨੂੰ ਨਾ ਜੀ ਮੈਨੂੰ ਜਿਵੇਂ ਅੱਡ ਅੱਡ ਐਕਸਪੈਰੀਮੈਂਟਲ ਹੁੰਦਾ ਜੀ, ਮੈਂ ਇੱਕ ਫਿਲਮ 'ਚ ਥੋੜਾ ਜਿਹਾ ਕੀਤਾ ਸੀ ਸ਼ੇਡ, ਉਹ ਸੀਗੀ ਮਰ ਗਏ ਵੇ ਲੋਕੋ। ਉਹ 'ਚ ਨਾ ਇੱਕ ਗਿੱਲ ਬਾਈ ਦਾ ਕਰੈਕਟਰ ਸੀਗਾ ਲਾਈਕ ਰੋਹ ਵਾਲਾ। ਮੈਂ ਪਹਿਲਾਂ ਵਿਲਨ ਬਹੁਤ ਕੀਤੇ ਨੇ ਜੀ, ਜਦੋਂ ਪੰਜਾਬੀ ਫਿਲਮਾਂ ਸਟਾਰਟ ਦੁਬਾਰੇ ਹੋਈਆਂ ਸੀਗੀਆਂ ਤਾਂ ਹਰਭਜਨ ਮਾਨ ਸਾਹਿਬ ਉਹਨਾਂ ਦੀਆਂ ਮੂਵੀਆਂ ਜਾਂ ਸਰਦਾਰ ਮਨਮੋਹਨ ਸਿੰਘ ਉਹਨਾਂ ਦੀਆਂ ਮੂਵੀਆਂ ਜਿੰਨੀਆਂ ਵੀ ਕੀਤੀਆਂ ਜੀ, ਉਹਦੇ 'ਚ ਮੈਂ ਨੈਗੇਟਿਵ ਕੀਤਾ ਸੀਗਾ ਪਹਿਲਾਂ ਜੀ। ਤੇ ਉਹ ਮੇਰਾ ਇੱਕ ਐਂਗਰੀ ਯੰਗ ਮੈਨ ਵਾਲਾ ਜਾਂ ਉਦਾਂ ਮੈਨੂੰ ਆਪਦੇ ਆਪ ਨੂੰ ਲੱਗਦਾ ਵੀ ਉਹ ਮੈਨੂੰ ਮੈਂ ਕਰਨਾ ਰਹਿੰਦਾ, ਮੈਂ ਕਰਨਾ ਹੈ, ਮੇਰੇ ਅੰਦਰ ਹੈ ਭੁੱਖ ਆਪਦੇ ਆਪ ਨੂੰ ਵੀ ਇੱਕ, ਕਿਉਂਕਿ ਜੇ ਤੁਸੀਂ ਇੱਕ ਨਹੀਂ ਹੁੰਦਾ, ਵੱਖਰੇ ਵੱਖਰੇ ਕਿਰਦਾਰ ਕਰਨੇ ਚਾਹੀਦੇ ਨੇ ਜੀ। ਮੈਂ ਸਾਡੀ ਇੰਡਸਟਰੀ ਦਾ ਨਵੀਂ ਨਵੀਂ ਸੀਗੀ ਜੀ, ਮਿਸਟਰ ਐਂਡ ਮਿਸਿਸ 420 ਇੱਕ ਫਿਲਮ ਆਈ ਸੀਗੀ ਜੀ, ਉਹ ਚ ਕੁੜੀ ਦਾ ਕਰੈਕਟਰ ਸੀਗਾ ਜੀ। ਕੁੜੀ ਦਾ ਕਰੈਕਟਰ ਕਰਨ ਨੂੰ ਕੋਈ ਰਾਜੀ ਹੀ ਨਹੀਂ ਸੀ, ਕਹਿੰਦੇ ਕੁੜੀ ਦੇ ਨਾਂ ਤੋਂ ਪੱਕ ਜੂਗਾ ਬੰਦਾ, ਵੀ ਨਹੁੰ ਵੱਜਣ ਲੱਗ ਜੂਗਾ ਯਾਰ, ਲੋਕ ਕੀ ਕਹਿਣਗੇ, ਵੀ ਕੀ ਮੂੰਹ ਦਿਖਾਓਗੇ ਤੁਸੀਂ। ਤਾਂ ਮੈਂ ਉਹਨੂੰ ਐਜ਼ ਅ ਚੈਲੰਜ ਲਿਆ ਵੀ ਕਰ, ਫਿਰ ਕੀ ਹੁੰਦਾ, ਕਰਨਾ ਹੈ ਜੀ, ਮੇਰਾ ਕੰਮ ਹੈ ਉਹ। ਕੰਮ ਦੇ ਨਾਲ ਮੈਂ ਕੰਮ ਨੂੰ ਕੰਮ ਤੇ ਛੱਡ ਕੇ ਜਾਈਦਾ ਜੀ। ਬਾਅਦ ਦੇ ਵਿੱਚ ਤੁਸੀਂ ਕੀ ਹੋ, ਉਹ ਅੱਡ ਇੱਕ ਸਧਾਰਨ ਜ਼ਿੰਦਗੀ ਉਹ ਉਵੇਂ ਹੈ ਜੀ, ਉਹਦੇ 'ਚ ਇਹ ਪਾਕ ਨਹੀਂ ਚੜਨ ਦੇਈਦੀ ਜੀ।
ਤੇ ਮਤਲਬ ਅੱਗੇ ਨੂੰ ਹੁਣ ਕਿਹੜਾ ਵੱਡਾ ਮੇਨ ਪ੍ਰੋਜੈਕਟ ਹੈ ਜਿਹੜਾ ਤੁਸੀਂ ਕਰਨ ਜਾ ਰਹੇ ਹੋ ਇਸ ਸਮੇਂ?
ਹੁਣ ਸਾਡੇ ਤਿੰਨ ਪ੍ਰੋਜੈਕਟ ਹੈਗੇ ਨੇ ਜੀ। ਇੱਕ ਤਾਂ ਬੰਬੂ ਕਾਟ 2 ਬਣ ਰਹੀ ਹੈ ਜੀ, ਬੰਬੂ ਕਾਟ ਸਾਡੂਆਂ ਤੇ ਮੂਵੀ ਸੀ ਮੇਰੀ ਤੇ ਐਮੀ ਵਿਰਕ ਸਾਹਿਬ ਦੀ।
ਹਾਂ, ਬਹੁਤ ਸੋਹਣੀ ਫਿਲਮ ਸੀ
ਹਾਂਜੀ, ਬੜੀ ਵਧੀਆ ਜੀ। ਤੇ ਇੱਕ ਫਿਰ ਸਾਡੀ ਹੈਗੀ ਜੀ ਕਾਲਾ ਸ਼ਾਹ ਕਾਲਾ, ਸਾਰਿਆਂ ਨੇ ਦੇਖੀ ਸੀਗੀ, ਉਹ 2 ਬਣਾਉਣ ਜਾ ਰਹੇ ਹਾਂ। ਇੱਕ ਵੇਖ ਬਰਾਤਾਂ ਚੱਲੀਆਂ ਆਈ ਸੀਗੀ ਜਿਹੜੀ ਹਰਿਆਣੇ ਤੇ, ਉਹ ਇਹਨਾਂ ਨੂੰ ਲੈ ਕੇ ਰੀਤੀ ਰਿਵਾਜ ਜਿਹੜੇ, ਹਾਂਜੀ, ਜਿਹੜਾ ਆਪਾਂ ਭਰਮਾਂ ਦੇ ਵਿੱਚ ਪਏ ਹੁੰਦੇ ਜੀ ਉਹਨੂੰ। ਤੇ ਇੱਕ ਮੇਰੀ ਆਪਦੀ ਮੂਵੀ ਹੈਗੀ ਹੈ ਜਿਹੜੀ ਜੱਗਾ 751, ਉਹਦਾ ਨਾਮ ਹੈਗਾ ਜੱਗਾ 751। ਉਹ ਥੋੜਾ ਜਿਹਾ ਨੈਗੇਟਿਵ ਸ਼ੇਡ ਹੈ, ਪਰ ਹੈਗਾ ਲੱਗੂ ਗੁੰਡਾ, ਪਰ ਹੈ ਪੋਜ਼ਿਟਿਵ ਉਦਾਂ ਦਿਲ ਦਾ। ਉਹ ਕਾਮੇਡੀ ਮੂਵੀ ਹੈ ਜੀ।
ਪੰਜਾਬੀ ਸਿਨੇਮਾ ਇਸ ਸਮੇਂ ਕਿਸ ਸਥਾਨ ਤੇ ਖੜਾ ਹੈ?
ਪੰਜਾਬੀ ਸਿਨੇਮਾ ਦੇਖੋ, ਜਿਹੜਾ ਸਾਨੂੰ ਰੋਜੀ ਰੋਟੀ ਦੇ ਰਿਹਾ ਜੀ, ਮੈਂ ਤਾਂ ਕਹੂੰਗਾ ਬਾਬਾ ਇਹਨੂੰ ਭਾਗ ਲਾਈ ਰੱਖੇ, ਬੜਾ ਵਧੀਆ। ਪਰ ਸਾਨੂੰ OTT ਨੇ ਥੋੜੀ ਜਿਹੀ ਠੱਲ ਪਾਈ ਹੈ, ਕਿਉਂਕਿ ਸਾਨੂੰ ਜਿਹੜੀ ਆਉਣ ਵਾਲੀ ਜਨਰੇਸ਼ਨ ਦੇਖੋ ਚੇਂਜ ਹੁੰਦਾ ਰਹਿੰਦਾ। ਪਹਿਲਾਂ ਸਿਨੇਮਾ ਨਹੀਂ ਚੱਲਦਾ, ਸਿਨੇਮਾ ਚੱਲਦਾ ਜੀ, ਤੇ ਪਰ ਅਸੀਂ ਤਾਂ ਇਹਨੂੰ ਪੂਜਦੇ ਹਾਂ ਜੀ, ਸਾਡੀ ਰੋਜੀ ਰੋਟੀ ਇੱਥੋਂ ਚੱਲਦੀ ਹੈ। ਪਰ ਜਿਹੜਾ OTT ਹੈ, ਜਿਹੜਾ ਹੱਥਾਂ ਦੇ ਵਿੱਚ ਮੋਬਾਈਲ ਆ ਗਏ ਨਾ ਬੱਚਿਆਂ ਦੇ, ਤੇ ਘਰੇ ਸਾਡੇ ਕੋਲ ਤੁਸੀਂ ਐਂ ਦੇਖੋ ਵੀ ਜਿਹੜੇ 1 ਮਿੰਟ ਤੋਂ ਬਾਅਦ ਜੇ ਆਪਾਂ ਗਾਣਾ ਬੋਲ ਰਹੇ ਜੀ, ਗਾਹਾਂ ਵਾਲਾ ਉਹ ਚੈਨਲ ਕਰ ਲੈਂਦੇ ਹਾਂ, ਉਂਗਲ ਚੱਲਦੀ ਰਹਿੰਦੀ ਵੀ ਇਹਨੂੰ ਗਾਂਹ ਕਰੀਏ, ਪਸੰਦ ਨਹੀਂ ਆਹ, ਵੀ ਜੇ ਜਿੱਥੇ ਗੱਲ ਟਿਕ ਗਈ ਤਾਂ ਫਿਰ ਆਪਾਂ ਦੇਖਦੇ ਹਾਂ ਉਹਨੂੰ ਵੀ ਥੋੜੇ ਟਾਈਮ ਲਈ।
ਉਂਗਲ ਚੱਲਦੀ ਰਹਿੰਦੀ ਹੈ।
ਤਾਂ ਫਿਲਮ ਹੈਗਾ ਇਸ ਲੰਮਾ ਪ੍ਰੋਸੈਸ, 2 ਘੰਟਾ, 2 ਘੰਟੇ 5-7 ਮਿੰਟ ਦੀ ਫਿਲਮ ਹੁੰਦੀ ਹੈ ਜੀ। ਤਾਂ ਉਹ ਲੋਕਾਂ ਦੇ ਹੁਣ ਘਰਾਂ ਦੇ ਵਿੱਚ ਹੱਥਾਂ ਦੇ ਵਿੱਚ OTT ਤੇ ਆ ਜਾਂਦੀ ਹੈ ਫਿਲਮ ਜੀ, ਤਾਂ ਫਿਰ ਉਹਦੀ ਵੈਲਿਊ ਨਹੀਂ ਜ਼ਿਆਦਾ ਰਹਿੰਦੀ ਜਿਹੜੀ ਚੀਜ਼ ਘਰੇ ਫ੍ਰੀ ਦੇ ਵਿੱਚ ਆ ਜਾਂਦੀ।
ਵੱਡੀ ਸਕਰੀਨ ਤੇ ਦੇਖਣ ਦਾ ਮਜ਼ਾ ਅਲੱਗ ਹੈ।
ਵੱਡੀ ਸਕਰੀਨ ਤੇ ਦੇਖਣ ਦਾ ਜਿਹੜਾ ਮਜ਼ਾ, ਫਿਲਮ ਤਾਂ ਵੱਡੀ ਸਕਰੀਨ ਤੇ ਹੀ ਜਿਵਾਇਆ ਜਾਂਦਾ, ਉਹਨੂੰ ਦੇਖਿਆ ਵੀ ਜਾਂਦਾ ਜੀ, ਫਿਰ ਉੱਥੇ ਪਤਾ ਲੱਗਦਾ ਜੀ। ਸਾਡੇ ਤਾਂ ਇਹ ਜਦੋਂ ਵੱਡੀ ਸਕਰੀਨ ਤੇ ਲੋਕ ਆਉਣ ਜੀ, ਫੇਰ ਸਾਡੀ ਬੱਲੇ ਬੱਲੇ ਹੁੰਦੀ ਹੈ, ਫੇਰ ਸਾਰੇ ਲੋਕ ਤਾੜੀਆਂ ਮਾਰਦੇ ਨੇ, ਫਿਰ ਬੰਦਾ ਰਾਈਜ਼ ਕਰਦਾ, ਫਿਰ ਉਹਨੂੰ ਪਿੱਛੇ ਹੋਰ ਫਿਲਮਾਂ ਮਿਲਦੀਆਂ ਨੇ, ਹਨਾ ਜੀ। ਤਾਂ OTT ਨੇ ਥੋੜੀ ਠੱਲ ਪਾਈ ਹੈ, ਪਰ ਅਦਰਵਾਈਜ਼ ਵੈਰੀ ਗੁੱਡ ਜੀ। ਸਿਨੇਮਾ ਬਹੁਤ ਵਧੀਆ ਚੱਲ ਰਿਹਾ ਜੀ, ਬਾਬੇ ਦੀ ਕਿਰਪਾ ਹੈ ਤੇ ਵਾਹਿਗੁਰੂ ਕਿਰਪਾ ਕਰਨ ਇਹ ਹੋਰ ਅੱਗੇ ਵੱਧਦਾ ਰਹੇ ਜੀ, ਅਸੀਂ ਕੰਮ ਕਰਦੇ ਰਹੀਏ।
ਤੇ ਜਾਂਦੇ ਜਾਂਦੇ ਇੱਕ ਸਵਾਲ ਹੋਰ ਉਹ ਸਵਾਲ ਜਿਹੜਾ ਮੈਂ ਨਹੀਂ ਪੁੱਛਿਆ ਪਰ ਤੁਸੀਂ ਉਹਦਾ ਜਵਾਬ ਦੇਣਾ ਚਾਹੁੰਦੇ ਹੋ।
ਜੀ।
ਜਵਾਬ ਤਾਂ ਬਸ ਇਹੀ ਹੈ ਜੀ, ਮੈਂ ਜਿਹੜਾ ਸਭ ਤੋਂ ਵੱਧ ਮੈਂ ਤਾਂ ਇਹੀ ਕਹਿਣਾ, ਆਪਣੇ ਆਪ ਕਹਿਣਾ ਹੁੰਦਾ, ਜਿਵੇਂ ਦੇਖੋ ਨਾ ਜੀ, ਜਦੋਂ ਤੁਸੀਂ ਕੁਝ ਬਣ ਜਾਂਦੇ ਹੋ, ਤੁਸੀਂ ਇੰਟਰਵਿਊ ਤਾਂ ਹੀ ਕਰ ਰਹੇ ਹੋ ਵੀ ਕੁਝ ਉਹਦੀ ਵੈਲਿਊ ਹੈ, ਲੋਕ ਸੁਣਨਗੇ ਤੇ ਉਹਦੇ ਤੋਂ ਕੁਝ ਸਿੱਖਣ ਜਾਂ ਨਾ ਸਿੱਖਣ, ਚਾਹੇ ਬੁਰਾ ਜਾਂ ਚੰਗਾ, ਵਾਟਐਵਰ।
ਬਿਲਕੁਲ ਬਿਲਕੁਲ।
ਤਾਂ ਮੈਨੂੰ ਐਂ ਲੱਗਦਾ ਵੀ ਸਮਾਜ ਨੂੰ ਸਹੀ ਪਾਸੇ ਤੋਰੀਏ। ਸਮਾਜ ਜਿਹੜਾ ਹੈਗਾ ਨਿੱਘਰਦਾ ਜਾ ਰਿਹਾ। ਆਪਾਂ ਕੈਂਸਰ ਨੂੰ ਸਾਰੇ ਰੋ ਰਹੇ ਹਾਂ, ਅਸੀਂ ਯੂਰੇਨੀਅਮ ਪਾਣੀ ਦੇ ਵਿੱਚ ਆ ਰਿਹਾ ਉਹਨੂੰ ਰੋ ਰਹੇ ਹਾਂ, ਪੈਸਟੀਸਾਈਡਸ ਖਾ ਰਹੇ ਹਾਂ ਜਾਂ ਪੋਲਿਊਸ਼ਨ ਹੈ ਏਅਰ ਦੇ ਵਿੱਚ, ਉਹਨੂੰ ਸਾਰੇ ਉਹ ਕਰੀ ਜਾਂਦੇ ਆ ਜੀ। ਪਰ ਮੈਨੂੰ ਲੱਗਦਾ ਸਭ ਤੋਂ ਵੱਡੀ ਜੇ ਆਪਾਂ ਨਸਲ ਬਚਾਉਣੀ ਆ, ਆਪਣੀ ਆਉਣ ਵਾਲੀ ਜਨਰੇਸ਼ਨ ਬਚਾਉਣੀ ਆ, ਤਾਂ ਪਲੀਜ਼ ਕਿਰਪਾ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਵਾਕਾਂ ਦੇ ਹੱਥਾਂ 'ਚੋਂ ਮੋਬਾਈਲ ਖੋਹ ਲਓ, 10ਵੀਂ ਤੋਂ ਪਹਿਲਾਂ ਤਾਂ ਨਾ ਦਿਓ।
ਇਹ ਇੱਧਰ ਵੀ ਮੂੰਹ ਕਰਕੇ ਕਹਿ ਇੱਕ ਵਾਰ।
ਹਾਂ, ਮੈਂ ਉਹੀ ਉਹੀ ਬੇਨਤੀ ਕਰਦਾ ਸਾਰਿਆਂ ਨੂੰ, 10ਵੀਂ ਤੋਂ ਪਹਿਲਾਂ ਬੱਚਿਆਂ ਕੋਲੇ ਮੋਬਾਈਲ ਨਹੀਂ ਹੋਣੇ ਚਾਹੀਦੇ ਜੀ, ਕਿਉਂਕਿ it's very bad impact, ਸਾਡੀ ਨਸਲ ਖਰਾਬ ਹੋ ਜੂਗੀ। ਜਦੋਂ ਆਪਾਂ ਸਾਰਾ ਦੇਖੋ ਆਪਣੇ ਜਿਹੜੀ ਆਪਾਂ ਕਲਚਰਡ ਹੈਗੇ ਆ ਜੀ, ਅਸੀਂ ਸਾਰਿਆਂ ਨੂੰ ਬਾਪ ਹੈ ਜਿਹੜਾ ਸਾਰੀ ਉਮਰ ਮਾਂ ਮਿਹਨਤ ਕਰਦੀ ਰਹਿੰਦੀ ਵੀ ਇੱਕ ਜੇ ਦੋ ਬੱਚੇ ਜੰਮੇ ਨੇ, ਦੋਵਾਂ ਨੂੰ ਇੱਕ ਇੱਕ ਕੋਠੀ ਤਾਂ ਹੋ ਹੀ ਜਾਵੇ, ਜਾਂ ਚਾਰ ਚਾਰ ਕਿੱਲੇ ਦੋਨਾਂ ਨੂੰ ਆ ਹੀ ਜਾਣ। ਜੇ ਚਾਰ ਚਾਰ ਕਿੱਲੇ ਦੇਣ ਨੂੰ ਤਿਆਰ, ਉਹਨਾਂ ਦੀ ਸਿਹਤ ਸਭ ਤੋਂ ਜ਼ਰੂਰੀ ਹੈ, ਉਹਨਾਂ ਦੀ ਮੈਂਟਲ ਹੈਲਥ ਸਭ ਤੋਂ ਜ਼ਰੂਰੀ ਹੈ। ਇਸ ਕਰਕੇ ਜਿਹੜੇ ਫੋਨ ਨੇ ਉਹ 10ਵੀਂ ਤੋਂ ਬਾਅਦ ਜਦੋਂ ਮੈਚੁਰ ਹੋ ਜਾਂਦਾ ਬੱਚਾ ਜ਼ਰੂਰ ਦਿਓ, ਇਹਦਾ ਮਿਸਯੂਜ਼ ਬਹੁਤ ਜ਼ਿਆਦਾ ਹੋ ਰਿਹਾ।
ਮੈਂ ਜਾਂਦਾ ਜਾਂਦਾ ਇੱਕ ਸਵਾਲ ਹੋਰ ਪੁੱਛੂੰਗਾ ਕਿ ਬੀਨੂ ਢਿੱਲੋਂ ਕਦੇ ਸਿਆਸਤ ਦੇ ਮੈਦਾਨ 'ਚ ਵੀ ਉਤਰਨਗੇ?
ਜੀ ਜੀ ਜੀ। ਨਹੀਂ, ਕਦੇ ਨਹੀਂ ਜੀ, ਪਰ ਮੇਰਾ ਮਨ ਬਹੁਤ ਹੈ ਵੀ ਮੈਂ ਸੁਧਾਰ ਸਕਦਾ। ਮੈਂ ਜਦੋਂ ਤੁਸੀਂ ਇਸ ਲੈਵਲ ਤੇ ਪਹੁੰਚ ਜਾਂਦੇ ਹੋ ਨਾ, ਮੈਨੂੰ ਲੱਗਦਾ ਫਿਰ ਜਦੋਂ ਮਹਾਰਾਜ ਨੇ ਤੁਹਾਨੂੰ ਰਜਾਤਾ, ਭੁੱਖ ਨਹੀਂ ਹੋਣੀ ਚਾਹੀਦੀ।
ਹੂੰ ਬਿਲਕੁਲ।
ਮੈਨੂੰ ਇੱਕ ਐਂ ਲੱਗਦਾ ਹੁੰਦਾ ਜਦੋਂ ਸਾਰੇ ਜਾਣੇ ਕਹਿੰਦੇ ਨੇ ਵਾਰੀ-ਵਾਰੀ ਵੀ ਇਹ ਰਿਪੀਟ ਕਿਉਂ ਕਰਦੇ ਨੇ, ਸਪੋਜ਼ ਕਰੋ, ਮੈਨੂੰ ਇਹ ਹੋਣਾ ਚਾਹੀਦਾ, ਜਜ਼ਬਾ ਐਡਾ ਹੋਣਾ ਚਾਹੀਦਾ ਮੈਨੂੰ, ਜਦੋਂ ਲੋਕਾਂ ਨੇ ਤੁਹਾਨੂੰ ਪਸੰਦ ਕਰਦੇ ਨੇ, ਜੇ ਤੁਹਾਨੂੰ ਚੂਜ਼ ਕਰ ਲਿਆ, ਜੇ ਤੁਹਾਡੇ 'ਚ ਮੇਰੇ ਨਾਲੋਂ ਵੱਧ ਕੁਆਲੀਫਿਕੇਸ਼ਨ ਹੈਗੀ ਹੈ ਜਾਂ ਤੁਹਾਡੇ ਕੋਲੇ ਪਾਲਿਸੀਜ਼ ਹੈਗੀਆਂ ਨੇ, ਤਾਂ why not ਵੀ ਤੁਸੀਂ ਵੀ, ਆਪਾਂ ਕਹਿੰਦੇ ਵੀ ਪੰਜਾਬ ਦੀ ਸੇਵਾ ਕਰਨੀ ਹੈ, ਵੀ ਮੈਂ ਪੰਜਾਬ ਦੀ ਸੇਵਾ ਕਰੂੰਗਾ।
ਹੂੰ ਬਿਲਕੁਲ।
ਇਹੋ ਜਿਹਾ ਸੇਵਾ ਦੇ ਵਿੱਚ ਕੁਛ ਨਾ ਕੁਛ ਤਾਂ ਹੈਗਾ ਜਿਹੜਾ ਬਾਰੀ-ਬਾਰੀ ਉਹਨੂੰ ਕਰਨ ਨੂੰ ਫਿਰਦੇ ਨੇ ਸਾਰੇ।
ਹੂੰ
ਕਿਸੇ ਹੋਰ ਨੂੰ ਮੌਕਾ ਦੇ ਦੋ, ਉਹਨੂੰ ਕਰ ਲੈਣ ਤੋਂ, ਲੈ ਭਾਈ ਐਤਕੀ ਤੂੰ ਕਰ ਲੈ, ਜਦ ਖਾਣਾ ਹੀ ਨਹੀਂ ਮੈਂ ਕੁਛ।
ਬਿਲਕੁਲ।
ਤਾਂ ਉਹ ਚੀਜ਼ ਜ਼ਰੂਰੀ ਹੈ। ਮੈਨੂੰ ਲੱਗਦਾ ਵੀ ਇਦਾਂ ਦੇ ਬਣੀਏ ਸੱਜਣ, ਇਦਾਂ ਦੇ ਬਣੀਏ। ਜਦ ਤੁਸੀਂ ਇਲੈਕਸ਼ਨ ਆਪਾਂ ਐਡੀਆਂ ਮਹਿੰਗੀਆਂ ਮਹਿੰਗੀਆਂ ਲੜ ਲੈਂਦੇ ਆ, ਤਾਂ ਇਹਦਾ ਮਤਲਬ ਘਰੋਂ ਤਾਂ ਸਾਰਾ ਠੀਕ ਹੀ ਹੁੰਦਾ ਮਾਹੌਲ।
ਬਿਲਕੁਲ ਬਿਲਕੁਲ।
ਰੋਟੀ ਪਾਣੀ ਉਹ ਖਾਣੇ, ਜਾਣਾ ਕੁਛ ਨਹੀਂ ਨਾਲ। ਉਹ ਜਿਹੜੀ ਮਾਇਆ ਹੈ ਨਾ, ਕੋਈ ਵੀ ਮਾਇਆ, ਹਾਂ, ਜਿਹੜੀ ਮਾਇਆ, ਮਾਇਆ ਦਾ ਸੱਜਣ ਤੁਹਾਡੇ ਜਾਣ ਤੋਂ ਬਾਅਦ ਕਿਸੇ ਹੋਰ ਨੇ ਬਣ ਜਾਣਾ।
ਇਹ ਸਮਝ ਬਹੁਤ ਦੇਰ ਬਾਅਦ ਆਉਂਦੀ ਹੈ ਨਾ ਗੱਲ। ਹਾਂ
ਮਾਇਆ ਕਦੇ ਰੰਡੀ ਨਹੀਂ ਹੁੰਦੀ, ਮਾਇਆ ਦਾ ਖਸਮ ਕਿਸੇ ਹੋਰ ਨੇ ਬਣ ਜਾਣਾ। ਇਸ ਕਰਕੇ ਉਹ ਐਡਾ ਐਡਾ ਲਾਲਚੀ ਨਹੀਂ ਹੋਣਾ ਚਾਹੀਦਾ। ਜਦੋਂ ਕੋਈ ਤੁਹਾਡੇ 'ਚ ਕੁਝ ਬਣਦਾ ਵੀ ਤੁਹਾਨੂੰ ਪਰਮਾਤਮਾ ਇਹ ਵਲ ਬਖਸ਼ਦਾ ਜਾਂ ਤੁਹਾਨੂੰ ਇਦਾਂ ਦੀ ਉਹ ਬਖਸ਼ਦਾ ਵੀ ਤੁਹਾਡੇ ਹੱਥ 'ਚ ਹਰਾ ਪੈਨ ਹੋਵੇ, ਤਾਂ ਉਦੋਂ ਮੈਨੂੰ ਲੱਗਦਾ ਤਰੱਕੀ ਲਿਖ ਦੇਣੀ ਚਾਹੀਦੀ ਹੈ, ਪੰਜਾਬ ਦਾ ਰੁਝਾਨ ਬਦਲ ਦੇਣੀ ਚਾਹੀਦੀ ਹੈ ਜਿਹੜੀ, ਹੈ ਨਾ।
ਬਿਲਕੁਲ
ਮੈਨੂੰ ਲੱਗਦਾ ਵੀ ਹੋਣਾ ਚਾਹੀਦਾ ਇਦਾਂ ਦਾ। ਸਾਡੇ ਜਿੰਨੇ ਵੀ ਪੋਲੀਟੀਸ਼ੀਅਨਸ ਨੇ ਉਹਨਾਂ ਨੂੰ ਬੇਨਤੀ ਵੀ ਕਰ ਦੇਣਾ, ਕਰਨਾ ਚਾਹੀਦਾ, ਕੁਝ ਨਹੀਂ ਕਰਨਾ, ਇਮਾਨਦਾਰੀ ਨਾਲ ਨਿਆਰਾ ਲਿਆ ਦੋ, ਮੁੜ ਕੇ ਬਦਲੀ ਨਾ ਕੰਮ। ਮੈਂ ਤਾਂ ਕਹਿੰਦਾ ਆਪਦੇ ਬਾਰੇ ਨਹੀਂ ਦੱਸਣਾ ਚਾਹੀਦਾ ਵੀ ਮੇਰੇ ਪੋਸਟਰ ਲੱਗਣ ਜਾਂ ਮੇਰੇ ਬਾਰੇ ਇਦਾਂ ਕਰੋ, ਕੋਈ ਕਰਨ ਦੀ ਲੋੜ ਨਹੀਂ।
ਬਿਲਕੁਲ।
ਜੇ ਤੁਹਾਡੇ ਕੰਮ ਬੋਲਣ, ਕੰਮ ਬੋਲਣੇ ਚਾਹੀਦੇ ਨੇ, ਕੰਮਾਂ ਨਾਲ ਹੀ ਹੈ ਜੀ।
ਕੰਮ ਬੋਲਣੇ ਚਾਹੀਦੇ ਨੇ। ਬਿਲਕੁਲ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਇੰਨਾ ਸਮਾਂ ਦਿੱਤਾ ਤੁਸੀਂ ਬਹੁਤ ਜ਼ਿਆਦਾ।
thank you ਜੀ, thank you, thank you ਭਾਜੀ, thank you so much. Waheguru ਚੜ੍ਹਦੀ ਕਲਾ ਚ ਰੱਖਣ।
ਦੋਸਤੋ, ਇਹ ਸਨ ਬੀਨੂ ਢਿੱਲੋਂ। ਜਿਵੇਂ ਪਹਿਲਾਂ ਗੱਲ ਕਰ ਚੁੱਕੇ ਵੀ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ, ਬਲਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਇਤਿਹਾਸ ਸਿਨੇਮਾ ਜਗਤ ਦਾ ਲਿਖਿਆ ਜਾਏਗਾ, ਇਹਨਾਂ ਦਾ ਵਿਸ਼ੇਸ਼ ਥਾਂ ਤੇ ਵਿਸ਼ੇਸ਼ ਜ਼ਿਕਰ ਹੋਏਗਾ।
ਵਾਹਿਗੁਰੂ
ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਭਾਜੀ, thank you so much ਜੀ। ਚੜ੍ਹਦੀ ਕਲਾ ਚ ਰਹੋ ਜੀ। ਸਤਿ ਸ਼੍ਰੀ ਅਕਾਲ।